ਹੋ ਗਿਆ ਫਿਰ 12।
ਹੋ ਗਿਆ ਸੌਦਾ ਯਾਰ।
ਹੋ ਗਿਆ।
ਹੋਇਆ ਵਾ ਸੌਦਾ। ਹੋਇਆ ਵਾ।
ਫੜ ਲਾ, ਫੜ ਲਾ, ਫੜ ਲਾ।
ਹੋਇਆ ਸੌਦਾ 12,000।
ਹੋ ਗਿਆ।
12,000 ਦੀ ਮੈਂ ਸਾਈ ਫੜਾਈ ਐ। 11 ਲਾਇਆ ਸੀਗਾ ਉਹਨੇ। 12,000 ਦੀ ਮੈਂ ਸਾਈ ਫੜਾਈ ਐ।
ਇਹ ਵੇਂਦਾ ਵੀ ਹੋਰ ਪਾਉਂਦੇ ਕੋਈ 100।
ਇਹ ਵੇਂਦਾ ਵੀ ਹੋਰ ਪਾਉਂਦੇ ਕੀ ਆ, ਗੋਪੀ ਪਵਾ ਦੇ।
नहीं, हम ब्याह में जाए रहे ना, ब्याह में जाए।
ਚੱਲ ਕੋਈ ਨਹੀਂ, ਉੱਥੇ ਮੈਨੂੰ ਪਤਾ ਸਾਲੀਆਂ ਹੋਣਗੀਆਂ ਤੇਰੀਆਂ, ਕੋਈ ਮਾੜਾ ਮੋਟਾ ਨਾਚ ਗਾਣ ਕਰਨਾ ਤੂੰ।
ਹਾਂ।
ਵਿਆਹ ਜਾਂਦਾ।
ਵਿਆਹ ਜਾਂਦਾ ਕੁੜਮਣੀ।
ਵਿਆਹ ਜਾਂਦਾ, ਕੁੜਮਣੀ ਵੀ ਹੋਊਗੀ, ਹੋਰ ਵੀ ਰਿਸ਼ਤੇ ਦਾ।
ਫੋਨ ਲਾ ਲਾ ਕੁੜਮਣੀ।
वीडियो बना के तुम हमें मराए डरे हो।
ਉਹ ਨਹੀਂ ਮਰਵਾਉਂਦੇ ਤੈਨੂੰ, ਕੋਈ ਨਹੀਂ।
ਆਈ ਗਾਲ ਨਹੀਂ ਕੱਢਦੇ ਵੀਡੀਓ 'ਚ।
अरे गल जो कहते कुड़मड़ी दी, मेरी घरवाली भी वीडियो फिर।
ਕੁੜਮਣੀ
ਉਹ ਵੇਖੂਗੀ ਘਰ ਵਾਲੀ ਤਾਂ ਤੇਰੀ। ਅੱਗੇ ਵੀ ਕੁੜਮਣੀ ਨੂੰ ਫੋਨ ਨਹੀਂ ਕਰਦਾ ਤੂੰ।
12,000 ਚ ਹੋ ਗਈ।
ਗਿਣੋ ਪੈਸੇ ਬਈ।
पट नहीं दिए।
ਕੁਛ ਨਹੀਂ ਦੀਏ।
ਕਿਉਂ ਦੇਣੀ?
ਦੇ, ਪੱਠ ਨਹੀਂ ਦੇਣੀ।
ਦੋ ਲਿਆਵਾਂਗੇ ਪੁੱਠਾ ਮੇਰੇ ਕਰਦਾ ਦਾ।
ਗਿਣ, ਗਿਣ।
पट नहीं देनी।
ਨਾ ਦੇਈਂ ਯਾਰ।
ਲੈਣੀ ਉਹਨੇ।
ਨਾ ਦੇਈਂ, ਕੋਈ ਨਹੀਂ।
ਵੀਡੀਓ, ਜਿਹਨੂੰ ਵੀਡੀਓ ਬੰਦ ਕਰ ਦੇ।
ਅਸੀਂ ਚੱਕ ਲਾਂਗੇ।
ਚਾਰ, ਪੰਜ।
500-500 ਦੇ ਆ, 200-200 ਦੇ ਪੰਜ ਦੇ ਦੇ ਯਾਰ।
ਕਿੰਨਾ ਹੋ ਗਿਆ ਇਹ? ਪੰਜ।
6 ਹੋ ਗਿਆ।
6.5।
6.5।
ਤੋੜੀ ਫੜੀ।
ਚੱਲ ਲਿਖਾਈ ਕਰਾਓ, ਦੇ ਦਿੰਦੇ ਆ ਪੈਸੇ। ਲਓ ਵੀ ਬੱਕਰੀ ਵਿਖਾ ਦਿੰਦੇ ਆ ਦੋਸਤੋ। ਆਹ ਬੱਕਰੀ 12,000 ਦੀ ਲਈ ਆ, ਮਗਰ ਇੱਕ ਪਾਠਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਚਿੱਟੀ ਅੱਖ 'ਚ ਆ ਇਹ, ਨਵੀਂ ਉਮਰ ਆ। ਆਹ ਪਾਠਾ ਇਹਦੇ ਮਗਰ, ਮੱਖੀ ਚੀਨੀ ਜੀ ਆ ਇਹ। ਤੇ ਅਗਲਾ ਸੌਦਾ ਦੋਸਤੋ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਤੇ। ਕਿੰਨੇ ਚ ਬਾਈ?
5500 ਕਹਿੰਦਾ ਬਾਈ ਯਾਰ।
ਲਿਖਾਈ ਵੀ ਮੇਰੇ ਉੱਤੇ ਛੇ ਨਾ ਹੁਣ, ਉੱਥੇ ਨਹੀਂ ਲੈਣੀ ਮੈਂ।
ਓਏ, ਓਏ, ਡਰ ਲੱਗਦਾ?
ਉੱਥੇ ਨਾ, ਨਾ। ਮੈਂ ਉੱਥੇ ਲੈਣੀ ਨਹੀਂ ਕਿ ਰੁਪਈਏ ਨਹੀਂ ਵਧਾਉਣਾ, ਲਿਖਾਈ ਮੌਕਾ ਕਹਦਾ ਬਾਈ ਦੇ ਸਾਹਮਣੇ ਕਰਾ ਦੂੰਗਾ, ਬਸ ਇੰਨੀ ਗੱਲ ਸੁਣ ਲਾ।
ਲਾ ਦੇ ਯਾਰ ਬਾਈ।
ਤੂੰ ਕਰਾ ਲਿਖਾਈ?
ਲਾ ਥੱਲੇ।
ਲਾ ਬਾਈ।
ਜਾ ਯਾਰ।
ਓਏ, ਉਵੇਂ ਨਹੀਂ ਸਣੇ।
5500 ਰੁਪਏ ਦੀ ਬਾਈ।
ਮੈਂ ਉੱਤਰ ਜਾਣਾ, ਚਾਬੀ ਲੜਾ ਲਾ ਫਰੀਦਕੋਟ ਦਾ।
ਕਿਹੜਾ ਕਿਹੜਾ ਪਿੰਡ ਆ ਬਾਈ?
ਮੋਟਰਸਾਈਕਲ ਵੀ ਲਾ ਲਾ। ਡੇਲੇ ਵਾਲੀ।
ਡੇਲੇ ਵਾਲੀ, ਠੀਕ ਆ ਬਾਈ। ਇੱਕ ਬੱਕਰੀ ਲਿਆਇਆ ਸੀ?
ਬੱਕਰੀ ਇੱਕ ਵੇਚਤੀ।
ਠੀਕ ਆ, ਦੂਜੀ ਆ।
ਭਾਈ ਭੱਜੇ।
ਚੰਗਾ। ਲੈ ਵੀ ਬਾਈ।
ਕਿੱਲਾ ਬੰਨਣ ਦੀ ਦੇਰ ਆ।
ਬਾਈ ਲੈ ਕੇ ਜਾਂਦਾ ਸੀ।
ਇਹ ਜਾਣ ਕੇ ਚੱਕੀ ਸੀ।
ਅੱਛਾ।
ਹਾਂ, ਇਹ ਚ ਕੋਈ ਰਾਜ।
ਲੈ ਵੀ ਆਹ ਬੱਕਰੀ ਕਪਤਾਨ ਨੇ ਲੈ ਲਈ 5500 ਦੀ, ਲਿਖਾਈ ਇਹਨੇ ਕਰਾਉਣੀ ਆ। ਲੈ ਵੀ ਕਪਤਾਨ।
ਬੰਦ।
ਖੁਸ਼ ਆ?
ਵਿਖਾ ਦੇ ਤੂੰ ਗਲੀ।
ਖੁਸ਼ ਆ?
ਆਵੇ ਲੱਗੀ।
ਵਿਖਾ ਦੇ ਤੂੰ ਗਲੀ।
ਪੈਸੇ ਗਿਣਦੇ ਬਾਈ।
ਆਪਣੇ ਬੰਦੇ ਬਰਾਬਰ ਵਾਲੇ ਤਾਂ ਕੱਚੇ ਪੈਸੇ ਲਾਵੇ ਨਾ।
ਕਪਤਾਨ, ਪੈਸੇ ਗਿਣ।
ਇੱਕ ਮਿੰਟ, ਇੱਕ ਮਿੰਟ, ਬੱਕਰੀ ਬੰਨ੍ਹ ਹੁਣ ਨੂੰ।
ਆ ਗਿਆ ਬਾਈ, ਆ ਗਿਆ।
ਕਪਤਾਨ ਪੈਸੇ ਗਿਣ ਯਾਰ।
ਉਹਨੇ ਨੀ ਦੁੱਧ ਨਾ ਧਾਰਾ ਕਰ ਲੈਂਦਾ, ਦੁੱਧ ਨਹੀਂ ਕਹਿੰਦਾ ਹੁੰਦਾ ਟੋਕਾ।
ਜਾਓ ਕਰਾ ਦੇ ਸੌਦਾ। ਕੀ ਲੱਗ ਗਿਆ? ਚਲੋ ਸੌਦਾ ਕਰਾ ਦੇ।
ਕੋਈ ਨਾ ਜਾ।
ਉਹ ਪੈਸੇ ਗਿਣ ਯਾਰ।
ਪੈਸੇ ਦੇ ਰੇ, ਲੈ ਲੈ।
ਲਓ ਇਹ 5500 ਰੁਪਿਆ ਆ, ਵੱਡੇ ਨੋਟ ਗਿਣ ਯਾਰ।
5-500 ਗੱਲ
475 ਕੇ ਦੇਊਂਗਾ।
ਉਹ ਯਾਰ ਉਧਰ ਸੌਦਾ ਹੋਈ ਜਾਂਦਾ ਕਪਤਾਨ, ਤੂੰ ਲੇਟ ਕਰੀ ਜਾਂਦਾ ਯਾਰ।
ਐਂ ਫੜਾ ਦੇ ਆਪੇ।
ਆਹੋ ਆਪ ਕਹਿ ਕੇ ਫੜਾ ਆਵਾਜ਼ ਕੱਢ ਕੇ
ਮਾਰੀ ਚਾਬੀ ਚੱਲ।
ਚੱਕ 5500 ਗਿਣਾ, ਹਜ਼ਾਰ ਹਜ਼ਾਰ ਕਰਕੇ ਫੜਾ ਦੇ ਬਈ। ਲਓ ਵੀ ਆਹ ਬੱਕਰੀ ਦਾ ਸੌਦਾ ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ। ਚੱਕ ਕਪਤਾਨ ਬਈ, ਘੱਟ ਲਾਏ ਗਏ।
ਪੈਸੇ ਵੱਧ ਕੇ ਲਾਉਂਦੇ ਸਮਾਂ ਤਾਂ।
ਕਿਉਂ ਇਹਨਾਂ ਨੇ ਆਪਦੀ ਗੱਡੀ ਭਰਨੀ ਆ। ਆਹ ਬੱਕਰੇ ਦਾ
ਕਿੰਨੇ ਮੈਂ ਦੱਸ ਦਿਓ ਪਹਿਲਾਂ।
ਗਿਣ ਲਾ, ਗਿਣ ਲਾ, ਮੋੜਦੀ ਜੇ ਨਾ ਪਸੰਦ ਆਏ ਤਾਂ।
ਦੱਸ ਦੇ ਪਹਿਲਾਂ, ਦੱਸ।
ਗਿਣ ਕੇ ਹੀ ਪਤਾ ਲੱਗੂਗਾ ਕਿੰਨੇ ਦਾ ਫੜ ਗਿਆ।
ਫੇਰ ਵੀ ਗਿਣੇਗਾ ਹੀ।
ਉਹ ਫਿਰ ਬਿੱਲ ਤਾਂ ਨਹੀਂ ਆਉਂਦਾ ਮੋੜਨ ਦਾ, ਕੋਈ ਨਹੀਂ, ਫੜ ਲਾ ਤੂੰ।
ਨਾ ਮੋੜੀ ਮੋੜੀ ਲੱਗ।
ਗਿਣੇ ਵੀ ਮੋੜੀ ਦੇ ਨਹੀਂ ਹੁੰਦੇ।
ਓਏ ਮੋੜਦੀ ਕੋਈ ਨਹੀਂ ਤੂੰ, ਕੋਈ ਚੱਕਰ ਨਹੀਂ। ਲੈ ਹੁਣ ਨਾ ਮੋੜੀ ਲੈ ਭਾਵੇਂ, ਤੇਰਾ ਵੀ ਹੋ ਜਾਊਗਾ ਦੂਜਾ ਉਹ।
ਲੱਗਣਗੇ ਫਿਰ ਤਾਂ ਦੇਣਾ ਚਾਹੀਦਾ ਤੈਨੂੰ, ਕਿਉਂ ਜੀ?
ਪੰਜ ਲਾਇਆ ਇਹਨੂੰ।
500।
ਨਹੀਂ ਨਹੀਂ ਦੇਣਾ ਹੀ 5500 ਦਾ ਵੀ ਨਹੀਂ ਦੇਣਾ ਬਈ ਯਾਰ, ਆ ਫੜ ਤੂੰ।
ਉਹ ਨਹੀਂ ਰੋਕੋ, ਫੜ।
5500 ਦਾ ਹੋ ਗਿਆ ਯਾਰ।
ਨਹੀਂ ਯਾਰ, ਨਹੀਂ ਯਾਰ, ਤੜਕੇ ਦੇ ਲਾਈ ਜਾਂਦੇ ਤੁਸੀਂ ਯਾਰ।
ਤੜਕੇ ਦਾ ਭਰਾ ਲਵਾਈ ਇਹਨੇ, ਚੰਗੀ ਗੱਲ ਆ, ਲੱਗੀ ਦੇ ਦਿੰਦੇ ਨਾ। ਇਹਦੇ ਇੱਧਰ ਬਾਈਆਂ ਨੂੰ ਦਵਾ ਰਹੇ ਆ। 500 ਹੋਰ ਕੱਢੋ, 5500।
ਬਾਈ ਦੇ ਦੇ, ਵਜਨ 'ਚ ਹੀ ਵਿਕਣਾ ਇਹ।
ਨਹੀਂ ਯਾਰ, 55।
ਉਹ ਕੱਢੋ ਸਹੀ।
ਉਹ ਸਹੀ ਆ, ਮੰਨ।
ਉਹ ਕਿੱਧਰ ਗਿਆ ਬਾਬਾ?
ਆ ਜਾ ਬੂਝ ਬੀੜੀ ਲਾ ਕੇ ਬਹਿ ਜਾ।
5500 ਤੜਕੇ ਦੇ ਕਹੀ ਜਾਂਦੇ ਆ ਸਾਰੇ, 5500 ਲੈ ਲੈ, 5500 ਲੈ ਲੈ।
ਉਹ ਕੋਈ ਨਹੀਂ ਯਾਰ, ਪਤਾ ਕੀ ਧਨ ਦੇ ਪੈਸੇ ਤਾਂ ਮਿਲਣੇ ਆ।
ਨਾ ਵੀ ਕੋਈ ਤਾਂ ਵੀ ਕੋਈ ਨਹੀਂ, ਘਰੇ ਖੜਾ ਯਾਰ।
ਬਾਪੂ ਤੈਨੂੰ ਐ ਨਹੀਂ ਆਂਦੇ ਵੀ ਇਹਦੇ ਤੇ ਬੈਠਾ ਤੂੰ। ਆਪਾਂ ਵਪਾਰ ਲੈਵਲ ਦੀ ਗੱਲ ਕਰਨੀ ਹੈ ਵੀ ਜਿੰਨੇ ਕੁ ਦਾ ਹੈਗਾ ਵੇਚੋ।
ਪੈਸੇ ਵੀ ਮਿਲਣਗੇ ਤਾਂ ਹੀ ਦੇਵਾਂਗੇ, ਹੁਣ ਘਾਟਾ ਪਾ ਕੇ ਤਾਂ ਥੋੜਾ ਦੇਵਾਂਗੇ।
ਉਹ ਜੋ ਯਾਰ ਕੋਈ ਨਹੀਂ।
ਫੜਾ 500।
ਉਹ ਸੌਆਂ ਨਾਲ ਕੀ ਹੋਣ ਲੱਗਾ? ਤੂੰ 500 ਰੁਪਇਆ ਫੜਾ।
ਨਹੀਂ ਨਹੀਂ, 500 ਨਹੀਂ।
ਉਹ ਗਿਆਨੀ ਤੂੰ ਛੱਡ ਖੜਾ।
ਉਹ ਨਹੀਂ ਬਾਈ।
ਸਾਡੇ ਉਹਨਾਂ ਨੂੰ ਪੁੱਛਿਆ ਵੀ ਨਹੀਂ ਯਾਰ 500।
55 ਦਾ ਤੜਕੇ ਦੇ ਕਿਹਾ ਵਾ ਯਾਰ, ਤੜਕੇ ਦਾ
ਤੜਕੇ ਦਾ ਕਿਆ?
ਹਜੇ ਵੀ ਤੜਕਾ ਹੀ ਆ, ਹੁਣ ਵੀ ਤੜਕਾ ਹੀ ਆ।
ਨਹੀਂ ਯਾਰ।
ਦੇ ਗਿਆ ਨਹੀਂ ਬੱਕਰਾ ਦੇ ਦੇ ਯਾਰ ਜਾ।
ਉਹ ਮੋੜੀ ਦਾ ਨਹੀਂ ਹੁੰਦਾ ਬੰਦਿਆਂ ਨੂੰ। ਉਹ ਲਿਖਾਈ ਕਰਾ ਦਿਓ ਯਾਰ ਤੁਸੀਂ, ਲਿਖਾਈ ਕਰਾ ਦਿਓ ਜੀ।
ਅਸੀਂ ਹੋਰ ਨਹੀਂ ਕੋਈ ਬੋਲਦੇ।
ਚੱਲ ਜੋ ਕਹਿਦਾ ਪ੍ਰਧਾਨ ਨੇ ਕਹਿਦਾ ਯਾਰ,
ਲਿਖਾਈ ਕਰਾ ਲੈ, ਤਰਦੇ ਲੈ।
ਨਹੀਂ ਯਾਰ, ਨਹੀਂ।
ਉਦੋਂ ਲਿਖਾਈ
ਸਹੀ ਆ, ਮੈਂ ਕਿਹਾ ਸਹੀ।
ਰੱਖ ਲਾ ਬਾਪੂ, ਐ ਨਹੀਂ ਕਰੀਦਾ ਹੁੰਦਾ। ਉਹ ਜਿਹੜਾ 8 ਵਾਲਾ ਡੰਡਾ ਕੋਈ ਸੱਟ ਗਿਆ ਨਾ, ਹੁਣ ਨਹੀਂ ਆਉਂਦਾ ਉਹ। ਹੁਣ ਖੁਸ਼ ਆ ਤੂੰ?
ਤਾਂ ਕਿਤੇ ਇੰਨੀ ਵਾਟੋਂ ਆਏ ਐ।
ਹਾਂ।
300 ਰੁਪਿਆ ਘਟਾ ਕੇ ਦਿੱਤਾ ਬੱਕਰਾ।
ਲਓ ਵੀ ਬੱਕਰਾ ਤੁਹਾਨੂੰ ਦਿਖਾ ਦਿੰਨੇ ਆ। ਇਹ ਅੰਕਲ 8 ਤੇ ਖੜਾ ਸੀਗਾ ਤੇ ਸੁਬਾਹ ਦਾ ਆਹ ਬੱਕਰਾ ਵੇਚਤਾ, 5.5 ਦਾ ਹੋ ਗਿਆ। ਲਿਖਾਈ ਇਹਨਾਂ ਨੇ ਕਰਾਉਣੀ। ਠੀਕ ਆ ਜੀ।
ਦੋ ਪੈਸੇ ਕੋਈ ਨਹੀਂ।
ਕਿੰਨੇ ਚ ਬਾਬਾ, ਕਿੰਨੇ ਚ ਲੈ ਲਏ?
ਆਪਣਾ 11,000 ਤੇ 700 ਚ ਹੋ ਗਏ।
ਤਿੰਨੇ ਹੀ?
ਤਿੰਨੇ। ਨਾ ਨਾ, ਦੋ ਨਾ, ਦੋ ਨਾ, ਦੋ ਨਾ।
ਬੱਕਰੀ ਤਾਂ ਮੇਰੀ ਆ।
ਲਾ ਦੇ ਉਹ ਚੱਲ ਲਾ ਦੇ ਕੋਈ ਨਹੀਂ।
ਲਾ ਬਈ।
ਉਹ ਇਹਨਾਂ ਦਾ ਲੱਦ ਲੈ ਤੈਨੂੰ ਪਹੁੰਚਾਇਆ ਸਾਰਾ ਹੀ। ਉੱਤਰ ਖੜਾ ਹੋਣਾ ਜਵਾਨਾ।
ਕਿਹੜਾ ਪਿੰਡ ਆ ਬਾਬਾ ਜੀ?
ਆ ਜਾ
ਬਿੱਟੂ ਓਏ।
ਉਹ ਬਿੱਟੂ ਨੂੰ ਪੁੱਛ ਸੌਆਂ ਨਾਲ ਕੀ ਹੋ ਜੂਗਾ? ਬਾਬੇ ਨੇ ਬੱਕਰੇ ਬਣਾ ਦੇਣੇ ਵੱਡੇ। ਗੁਰੂ ਸਾਹਿਬ ਦੇ ਜੀ।
ਗੁਰੂ ਸਰ।
ਗੁਰੂ ਸਾਹਿਬ ਜੀ।
ਗੁਰੂ ਸਰ, ਗੁਰੂ ਸਰ।
ਗੁਰੂ ਸਰ ਆਹਾ ਠੀਕ ਹੈ ਜੀ, ਗੁਰੂ ਸਰ ਪਿੰਡ ਆ ਬਾਬੇ ਦਾ। ਕਿੰਨੇ ਚ ਲੈ ਲਏ ਬਾਬਾ ਦੋਵੇਂ?
11.5 ਚ ਕਰਤੇ ਜਾਣੇ।
ਲਿਖਾਈ ਤਾਂ ਪਊਗੀ ਯਾਰ, ਨਾਗ ਤਾਂ ਇੱਕ ਲੈ ਲਾ।
200 ਹੋਰ।
ਲਿਖਾਈ ਕਰਾ ਲਓ ਜੀ ਤੇ ਲਾ ਲਓ।
ਇਹ ਨਾਲੇ ਤੁਸੀਂ ਆਪ ਹੀ ਕਹੀ ਲਿਖਾਈ ਹੁੰਦੀ ਨੀ ਯਾਰ। ਅੱਧਾ ਯਾਰ।
ਕਿਉਂ ਕੱਚਾ ਕਰਦੇ ਆ ਯਾਰ?
ਛੱਡ ਯਾਰ।
ਬਾਈ ਨੂੰ ਪੁੱਛਿਆ ਕਿੰਨਾ?
ਬਿੱਟੂ।
ਹੁਣ ਲਿਖਾਈ ਪਿੱਛੇ ਕਿਉਂ
ਹੁਣ ਐਵੇਂ ਨਾ ਕਰੀ ਜਾ।
ਲਿਖਾਈ ਮੈਂ ਤਾਂ ਤੁਸੀਂ 300 ਘੱਟ ਕਹਿੰਦਾ, ਮੈਂ ਚਲ ਮੈਨੂੰ 300 ਘੱਟ।
ਗੱਲ ਸੁਣ ਲਓ।
ਲਿਖਾਈ ਆਪਦੀ
ਸੌ ਵਾਲਾ ਕੰਮ
ਗੱਲ ਜਵਾਨ ਜੇ ਆਪਦੀ ਕਰਾ ਲਾਂਗੇ, ਤੁਸੀਂ ਆਪਦੀ ਕਰਾ ਲਓ ਜੇ, ਉਹ ਗੱਲ ਸਾਂਝੀ ਆ।
ਲਿਖਾਈ ਤੁਸੀਂ ਆਪਦੀ ਕਰਾ ਲਓ, ਅਸੀਂ ਆਪਦੀ ਕਰਾ
ਨਹੀਂ, ਮੇਰੀ ਗੱਲ ਸੁਣ ਯਾਰ।
ਜੇ ਨਾ ਪਈ ਫਿਰ ਆਪਾਂ
ਯਾਰ ਇਹਨੂੰ ਪੁੱਛਿਆ ਸੀਗਾ।
ਨਾ ਤੁਹਾਨੂੰ
ਬਸ ਦਿਓ ਯਾਰ ਪੈਸੇ, ਤੁਸੀਂ ਗੱਲ ਮੁੱਕੀ।
ਇਹ ਆਪ ਕਹਿਣ ਲੱਗਾ ਨਾ ਲਿਖਾਈ ਹੁੰਦੀ ਨਹੀਂ ਬੱਚਿਆਂ ਦੀ ਤੇ ਆਪਣਾ ਉਹ ਲਾਉਂਦੇ ਤੇ 700।
ਨਹੀਂ, ਲਿਖਾਈ ਹੁੰਦੀ ਆ। ਲਿਖਾਈ ਹੁੰਦੀ ਆ, ਇਹ ਗੱਲ ਨਹੀਂ।
ਯਾਰ ਮੈਂ ਤਾਂ
ਜੇ ਪਿਆ ਦਾ 100 100 ਰੁਪਿਆ ਬਾਈ ਪਹਿਲਾਂ।
ਹਾਂ।
ਫੇਰ ਕੀ ਹੋ ਜਾਊਗਾ ਯਾਰ?
ਪੈਣੀ ਲਿਖਾਈ ਪੈਣੀ ਪੈਣੀ ਬਾਈ।
ਗਾਂ ਬੱਕਰੇ ਬੰਨ ਦੇ 200 ਦਿਓ ਬਾਬਾ ਜੀ ਉਹ।
ਹਰ ਮੰਡੀ ਤੇ ਮਿਲਣਾ।
ਪੈਸੇ ਦਾ ਲਿਖਾਈ ਤਾਂ ਬਈ ਪੈਣੀ ਪੈਣੀ ਆ, ਮੈਂ ਹਰੇਕ ਮੰਡੀ ਦੇ ਆਉਣਾ।
ਜੇ ਹੋਈ ਤਾਂ
ਪੈਣੀ ਤਾਂ ਸਾਨੂੰ ਵੀ ਪਤਾ ਲਿਖਾਈ ਦਾ।
ਬਾ ਹਾਂ, ਜਿਹੜੀ ਗੱਲ ਆ।
ਆਪਦੀ ਨਾ।
ਆਪਦੀ ਆਪਦੀ ਗਿਣ ਲਾ ਪੈਸੇ। ਲਿਖਾਈ ਤਾਂ ਹਰੇਕ ਮੰਡੀ ਤੇ ਪੈਂਦੀ ਆ ਬਾਈ ਜੀ।
ਉਹ ਲਾ ਯਾਰ, ਆਪਾਂ ਕਹਿੰਦੇ ਬੱਕਰੇ ਵੱਡੇ ਬਣਨ ਇਹ।
ਸਹੀ ਆ।
ਆਹੀਂ ਤਾਂ ਲਵਾਈ ਜਾਂਦੇ ਆ ਚੰਗੇ ਕਰਕੇ।
ਆਪਣਾ ਹੀ 200 ਰੁਪਇਆ ਦਿੰਦੇ ਤੁਹਾਨੂੰ ਤੇ ਉੱਥੇ ਲਿਖਾਈ।
ਯਾਰ, ਲਿਖਾਈ ਦੇ ਦੇਣਗੇ ਯਾਰ, ਤੁਸੀਂ ਸਾਨੂੰ ਦਿਓ 200 ਰੁਪਏ, ਗੱਲ ਨਿਬੇੜੋ।
ਆਹੋ, ਇਹ ਉੱਥੇ ਟੁੱਟ ਜਾਣੇ ਪੈਸੇ।
12,500 ਹੋ ਗਿਆ।
300 ਮੋੜ ਦੇ ਹੁਣ ਬਾਬੇ ਨੂੰ।
ਬਾਬੇ 300।
ਲਿਖਾਈ ਆਪੋ ਆਪਣੀ ਕਰਾ ਲਓ।
ਵੇਖ 12,000 ਪੂਰਾ।
ਲਾ ਕੇ ਨਾ ਥੱਲੇ ਲਾ ਇਹ ਬੰਦੇ ਚੱਲ ਬਾਬਾ।
ਚੱਕ ਬਾਬਾ, ਆਪੇ ਲਿਖਾ ਲੈਣਗੇ ਹੁਣ ਇਹ।
ਤੂੰ ਆਪਦਾ ਲਿਖਾ ਲਈ, ਅਸੀਂ ਆਪ।
ਹੋਰ ਲੈ, ਕਿੱਥੇ ਜਾਣਾ ਸੀ ਇਹਨਾਂ ਦੇ ਭੈਣ ਖਬਰ ਕਿੱਡੇ ਬਣ ਗਏ ਇਹ।
ਹਾਂ।
ਨਹੀਂ।
ਇਹਦਾ ਜਦੋਂ ਕਦੇ ਕਟਾ ਕੇ ਸਾਂਭਦੇ ਨਾ।
ਨਹੀਂ, ਗੁਰੂ ਖਾਸ ਨੇ ਨਹੀਂ।
ਗੁਰੂ ਸਾਹਿਬ ਆਵੇ।
ਗੁਰੂ ਸਾਹਿਬ ਨਾਲ ਹੀ ਰਹਿ ਗਿਆ ਗੁਰੂ ਸਰ।
ਅਗਲੇ ਗੁਰੂ ਸਾਹਿਬ।
ਬੱਕਰੇ ਬਹੁਤ ਕੁਆਲਿਟੀ ਦੇ ਬਾਈ।
ਚੰਗੀ ਗੱਲ ਹੈ।
ਮੈਂ ਨਾ ਬਜ਼ੁਰਗ ਕਹਿੰਦੇ ਪਹਿਲਾਂ ਵੀ ਲੈਣ ਨੂੰ ਫਿਰਦੇ ਸੀ।
ਨਹੀਂ, ਇਹ ਪਹਿਲੇ
ਮੈਂ ਤਾਂ ਸੋਚਾਂਗੇ ਬੱਕਰੇ ਤੁਸੀਂ ਲੈ ਲੈ, ਬੱਕਰੀ
ਮੈਂ ਕਿਹਾ ਇਹ ਸੀ ਬੱਕਰੀ ਲੈਣ ਨੂੰ ਸੀ ਕੱਲੀ ਚ, ਉਹਨੇ ਦਿੱਤੇ ਨਹੀਂ ਹੈਗਾ, ਤੂੰ ਸਾਰਿਆਂ ਦਾ ਹੀ ਕਰ ਸਕਦਾ ਯਾਰ।
ਸਾਰੇ ਮੈਨੂੰ ਕਹਿੰਦੇ, ਮੈਂ ਕਿਹਾ ਨਹੀਂ, ਮੈਂ ਤਾਂ ਇਕੱਲੇ ਬੱਕਰੇ ਚਾਹੀਦੇ ਯਾਰ।
ਲੈ ਬਹਿੰਦੇ ਵੀ ਨਹੀਂ ਸੀ ਸਾਡੇ ਕੋਲ।
ਆਹ ਤੰਗ ਕਰਦੇ ਤੁਹਾਨੂੰ ਨਾਲੇ।
ਤੰਗ ਤੁੰਗ ਤਾਂ ਨਹੀਂ ਕੋਈ ਨਹੀਂ, ਹਟਾ ਦੇ। ਨਹੀਂ ਤੰਗ ਦਾ ਹੀ।
ਤੰਗ ਦਾ ਕੀ?
ਚੱਕ ਬਈ।
ਫੜ ਓਏ।
ਖਾਲਸਾ ਤੇਰੀ ਸੱਚੀ ਹੋਈ ਗੱਲ। ਨਹੀਂ।
ਲਓ ਵੀ ਆਹ ਦੋ ਬੱਚਿਆਂ ਦਾ 11.5 ਦਾ ਸੌਦਾ ਹੋ ਗਿਆ, ਆਪੋ ਆਪਣੀ ਲਿਖਾਈ ਆ। ਨੱਕ ਨੁੱਕ ਦੇ ਚੰਗੇ ਆ, ਅੱਖਾਂ ਬਰਾਉਣ ਆ।
ਫੇਰ ਵੀ ਜ਼ਿੰਦਗੀ ਕਿਹਨੂੰ ਦੇਣੀ।
ਕਿਹੜਾ ਮਾਰੂ?
ਓਏ ਅਸੀਂ ਕਿਹੜਾ ਵੱਢਣੇ ਸੀ ਜਾ ਕੇ ਬੱਕਰੀ ਦੁੱਧ ਚੋਂਗਦੇ
ਸਾਡੇ ਵੀ ਥੋੜੇ ਜਿਹੇ ਜਾਂਦੇ।
ਠੀਕ ਆ ਜੀ, ਅਗਲਾ ਸੌਦਾ ਵਿਖਾਉਣੇ ਆ ਤੁਹਾਨੂੰ, ਜੁੜੇ ਰਹੋ ਆਪਣੇ ਚੈਨਲ ਤੇ। ਇਹ ਕਿਹਦੇ ਕੋਲੇ ਸੀ ਬਾਈ?
ਇਹਨਾਂ ਕੋਲੇ ਹੀ ਸੀਗੀ।
ਅੱਛਾ ਬਾਈ, ਕਿਹੜਾ ਪਿੰਡ ਆਪਣਾ?
ਬਰਗਾੜੀ।
ਬਰਗਾੜੀ, ਠੀਕ ਆ। ਆਏ ਨੂੰ ਹੋ ਜਾ ਬਾਈ, ਆਏ ਨੂੰ ਮੂੰਹ ਕਰ ਲਈ। ਇਹਨੇ ਲੈ ਲਿਆ ਬਾਈ ਨੇ।
ਬਿੱਟੂ ਨੂੰ ਦਵਾ।
ਬਸ 100 ਤੂੰ ਕਹਿ ਛਡਾ।
ਪੱਠ ਸੀਗੀ।
ਲਿਖਾਈ ਇਹਨਾਂ ਦੀ ਬਾਤ ਹੀ ਹੁਣ ਬਸ। ਹਲ ਲਿਖਾਈ ਤੁਸੀਂ ਦੇਣੀ ਆ ਗਹਿਣਾ। 1, 2, 3, 3.5, ਚੱਕੋ ਜੀ।
3500 ਦੀ ਕਰਤੀ।
ਲਿਖਾਈ ਇਹਨਾਂ ਦੀ ਹੈ ਜੀ।
ਸਹੀ ਆ, ਸਹੀ ਆ, ਬਹੁਤ ਵਧੀਆ। ਖੋਲ ਲਾ ਬਾਈ।
ਗਲਤ ਨਹੀਂ, ਖੋਲੋ।
ਚੱਲ ਲਿਖਾਓ ਆ ਪਹਿਲਾਂ।
ਕਹਿ ਬੜੇ ਬਚੇ।
ਬੜੇ ਬਚੇ ਇਹਨਾਂ ਨੂੰ ਪੁੱਛ, ਬੜੇ ਫਸੇ ਗਏ ਤੂੰ। ਚਲੋ ਆਓ ਲਿਖਾਓ ਵੀ।
ਕਹਿ ਬੜੇ ਬਚੇ।